ਨਾਭਾ ਦੇ ਨਜ਼ਦੀਕ ਪੈਂਦੇ ਪਿੰਡ ਅਲੀਪੁਰ ਵਿਖੇ ਸਤਿੰਦਰਪਾਲ ਸਿੰਘ ਨੇ ਸਰਪੰਚੀ ਦੀ ਚੋਣ ਲੜਨ ਤੋਂ ਪਹਿਲਾਂ ਹੀ ਕੀਤੇ ਵੱਡੇ ਵਾਅਦੇ। ਕਿਹਾ ਕਿ ਪਿੰਡ ਵਿੱਚ ਪਹਿਲ ਦੇ ਆਧਾਰ ਤੇ ਗੁਰੂ ਘਰ ਦੀ ਪਾਰਕਿੰਗ ਲਈ ਇੱਕ ਵਿੱਘਾ ਜ਼ਮੀਨ ਗੁਰੂ ਦੇ ਘਰ ਦੇ ਨਾਂ ਲਗਵਾਈ ਜਾਵੇਗੀ ਅਤੇ ਇਕੱਤੀ ਹਜ਼ਾਰ ਰੁਪਇਆ ਸ਼ਗਨ ਸਕੀਮ ਕੁੜੀਆਂ ਦੇ ਵਿਆਹ ਦੇ ਮੌਕੇ ਤੇ ਆਪਣੀ ਜੇਬ ਵਿੱਚੋਂ ਦਿੱਤੀ ਜਾਵੇਗੀ। ਗੁਰੂ ਰਵਿਦਾਸ ਭਗਤ ਜੀ ਦੇ ਮੰਦਰ ਲਈ ਪੰਜਾਹ ਗਜ ਨਾਂ ਕੀਤੀ ਜਾਵੇਗੀ, ਨਾਲ ਹੀ ਮੰਦਰ ਬਣਾ ਕੇ ਦਿੱਤਾ ਜਾਵੇਗਾ।
ਮੇਰਾ ਨਾਮ ਜੀ ਸਤਿੰਦਰਪਾਲ ਸਿੰਘ, ਪਿੰਡ ਅਲੀਪੁਰ।
ਸਤਿੰਦਰਪਾਲ ਜੀ, ਤੁਸੀਂ ਅੱਜ ਪਿੰਡ ਦੇ ਵਿੱਚ ਜਿਹੜਾ ਇਕੱਠ ਕੀਤਾ, ਇਕੱਠ ਕਰਨ ਦੇ ਬਾਵਜੂਦ ਤੁਸੀਂ ਵੱਡੇ ਵੱਡੇ ਐਲਾਨ ਕੀਤੇ ਨੇ।
ਹਾਂਜੀ, ਜੀ।
ਕੀ ਉਹ ਕਿਹੜੇ ਕਿਹੜੇ ਐਲਾਨ ਨੇ, ਕੀ ਤੁਸੀਂ ਪੂਰਨ ਉਹਨਾਂ ਨੂੰ ਕਰ ਸਕੋਗੇ?
ਦੇਖੋ ਜੀ, ਇੱਕ ਸੌ ਇੱਕ ਪਰਸੈਂਟ ਐਲਾਨ ਜਿਹੜੇ ਨੇ ਮੇਰੇ ਪੂਰੇ ਹੋਣ ਵਾਲੇ ਨੇ, ਜੋ ਕਿ ਮੇਰੀ ਜੇਬ ਦੇ ਵਿੱਚੋਂ ਪੂਰੇ ਹੋਣੇ ਨੇ। ਮੈਂ ਕੋਈ ਨਾਗਲੇ ਪੰਚਾਇਤ ਦੇ ਪੈਸੇ 'ਚੋਂ ਉਹ ਪੂਰੇ ਕਰਨ ਵਾਲੇ ਐਲਾਨ ਨਹੀਂ ਕੀਤੇ। ਜਿੰਨੇ ਐਲਾਨ ਨੇ ਮੇਰੇ, ਤਿੰਨ ਐਲਾਨ ਨੇ। ਚੌਥਾ ਮੇਰਾ ਬਾਲਮੀਕੀ ਭਾਈਚਾਰੇ ਲਈ ਵੀ ਮੰਦਰ ਲਈ ਪੈਸੇ, ਉਹ ਵੀ ਨਾਗਲੇ ਦਾ ਮੈਂ ਆਪਣੀ ਜੇਬ 'ਚੋਂ ਦੇਵਾਂਗਾ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਪੂਰੀਆਂ ਕਰਨੀਆਂ ਨੇ?
ਦੇਖੋ, ਇੱਕ ਤਾਂ ਪਹਿਲੀ ਮੰਦਰ ਵੱਡੀ ਮੰਗ ਜਿਹੜੀ ਹੈ, ਗੁਰਦੁਆਰਾ ਸਾਹਿਬ ਨੂੰ ਪਾਰਕਿੰਗ ਦੇ ਲਈ ਆਪਾਂ ਇੱਕ ਵਿੱਘਾ, ਜਿਸ ਦੇ ਵਿੱਚ ਆਪਣੇ ਗ੍ਰੰਥੀ ਸਿੰਘ ਲਈ ਚਾਰ ਵਿਸੇ ਜਗ੍ਹਾ ਆਪਣੇ ਮਹਾਰਾਜ ਦੀ ਹਜ਼ੂਰੀ ਦੇ ਨਾਮ ਕਰਕੇ ਇਹਨਾਂ ਨੂੰ ਪਿੰਡ ਵਾਲਿਆਂ ਨੂੰ ਦੇਵਾਂਗੇ।
ਅਤੇ ਹੋਰ ਕਿਹੜਾ ਤੁਹਾਡਾ ਐਲਾਨ?
ਹੋਰ ਮੇਰਾ ਐਲਾਨ ਇਹ ਹੈ ਕਿ ਜਿਹੜੀਆਂ ਢਾਈ ਕਿੱਲੇ ਤੋਂ ਥੱਲੇ general, S C, B C, O B C ਕੋਟੇ ਵਾਲੀਆਂ ਮੇਰੀਆਂ ਲੜਕੀਆਂ ਵਿਆਹ ਕਰਾਉਣ ਦੇ ਲਾਇਕ ਵਾਲੀਆਂ, ਉਹਨਾਂ ਲਈ ਇਕੱਤੀ ਹਜ਼ਾਰ ਰੁਪਏ ਦਾ ਮੇਰੇ ਕੰਨੀਓ ਜੋ ਸ਼ਗਨ ਹੈ ਆਪਣੀ ਜੇਬ 'ਚੋਂ ਦਿੱਤਾ ਜਾਏਗਾ, ਨਾ ਕਿ ਪੰਚਾਇਤ ਦੇ ਪੈਸੇ 'ਚੋਂ।
ਹੋਰ ਕਿਹੜਾ ਐਲਾਨ?
ਹੋਰ ਮੇਰਾ ਇੱਕ ਐਲਾਨ ਇਹ ਹੈ ਕਿ ਆਪਣੇ ਰਮਦਾਸੀਏ ਭਾਈ ਦੇ ਜਿਹੜੇ ਨੇ, ਉਹਨਾਂ ਲਈ ਇੱਕ ਵਿਸਵਾ ਜਗ੍ਹਾ ਲੈ ਕੇ ਉਹਨਾਂ ਦੇ ਮੰਦਰ ਬਣਾਉਣ ਦਾ ਪਹਿਲ ਦੇ ਆਧਾਰ 'ਤੇ ਮੇਰੇ ਕੰਨੀਓ ਮੈਂ ਆਪਣੀ ਜੇਬ 'ਚੋਂ ਕੰਮ ਕੀਤਾ ਜਾਵੇਗਾ।
ਕੀ ਪਿਛਲੀਆਂ ਪੰਚਾਇਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਿਛਲੀਆਂ ਪੰਚਾਇਤਾਂ ਦੇਖੋ, ਪੱਚੀ ਸਾਲ ਤੋਂ ਕੰਮ ਨਾ ਹੋਣ ਕਾਰਨ ਅੱਜ ਮੈਂ ਆਪਣੇ ਜ਼ਮੀਰ ਦੀ ਜਾਗ ਕਾਰਨ ਉੱਠ ਕੇ ਨਾਗਲੀ ਦਾ ਪਿੰਡ ਦਾ ਵਿਕਾਸ ਕਰਨ ਲਈ, ਕੰਮ ਕਰਨ ਲਈ ਬਿਲਕੁਲ ਹੰਡਰਡ ਪਰਸੈਂਟ ਸ਼ੋਰਟੀ ਨਾਲ ਜਿਹੜਾ ਪਿੰਡ ਨੂੰ ਕੰਮ ਕਰਕੇ ਦਿਖਾਉਣ ਲਈ ਦੋ ਸਾਲਾਂ ਦੇ ਅੰਦਰ ਅੰਦਰ ਪਿੰਡ ਦੀ ਨੁਹਾਰ ਬਦਲਣ ਦਾ ਮੇਰਾ ਟੀਚਾ ਹੈ।
ਦੇਖੋ ਜੀ, ਇੱਕ ਮੇਰੇ ਬੱਚੇ ਜਿਹੜੇ ਨੇ, ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਇੱਕ ਗਰਾਊਂਡ ਜੋ ਬਾਹਰਲੀਆਂ ਫੈਸਿਲਿਟੀਆਂ ਵਰਗਾ ਪਲੇ ਬਣਾ ਕੇ ਉਹਨਾਂ ਦਾ ਤਿਆਰ ਕਰਕੇ ਸ਼ੋਰਟੀ ਨਾਲ ਦਿੱਤਾ ਜਾਏਗਾ। ਉੱਪਰ ਤੱਕ ਪਹੁੰਚ ਕਰਕੇ ਉਹਨੂੰ ਪਾਸ ਕਰਾ ਕੇ ਜਲਦੀ ਤੋਂ ਜਲਦੀ ਤਿਆਰ ਕੀਤਾ ਜਾਏਗਾ।
ਚਲੋ।
ਹਾਂ, ਬੋਲੋ, ਪੁੱਛੋ।
ਹਾਂਜੀ, ਹੋਰ ਕੀ ਕੀ ਅਮ, ਤੁਸੀਂ ਤੁਹਾਡੇ ਮੁੱਦੇ ਨੇ ਜਿਹੜੇ ਤੁਸੀਂ ਹੱਲ ਕਰੋਗੇ ਲੋਕਾਂ ਦੇ?
ਦੇਖੋ, ਇੱਕ ਮੁੱਦਾ ਸਭ ਤੋਂ ਵੱਡਾ ਜਿਹੜਾ ਹੈ ਪਾਣੀ ਦੀ ਨਿਕਾਸੀ ਦਾ। ਉਹ ਨਿਕਾਸੀ ਪਿੰਡ ਦੇ ਵਿੱਚ ਜਿਹੜੀ ਹੈ ਇੱਕ ਛੱਪੜ ਬਣਿਆ, ਜੋ ਕਿ ਲੋਕਾਂ ਨੂੰ ਬਿਮਾਰੀਆਂ ਦਾ ਘਰ ਇਸ ਟਾਈਮ ਦਿਖ ਰਿਹਾ। ਉਸ ਨੂੰ ਨਾ ਕੀ ਲਈਦਾ ਲਵੇ ਲੰਘਦੀ ਡਰੇਨ ਦੇ ਵਿੱਚ ਸੀਵਰੇਜ ਪਾ ਕੇ ਖਤਮ ਕਰਕੇ ਉਹਨੂੰ ਪਾਰਕ ਦੇ ਤੌਰ ਦੇ ਉੱਤੇ ਬਣਾ ਕੇ ਵਧੀਆ ਬੱਚਿਆਂ ਦੇ ਲਈ ਪਲੇਗਰਾਊਂਡ ਵਾਂਗੂ ਬਣਾਇਆ ਜਾਏਗਾ।
ਤੇ ਹੋਰ ਇੱਕ ਤੁਸੀਂ ਅਮ, ਇੱਕ ਐਲਾਨ ਕਿਹਾ ਸੀਗਾ ਪੈਲਸ ਦੇ ਬਾਰੇ ਵੀ ਤੁਸੀਂ।
ਹੋਰ ਅਸੀਂ, ਮੇਰੀ ਸੋਚ ਹੈ ਕਿ ਜਿਹੜਾ ਪਿੰਡ ਦੇ ਵਿੱਚ ਛੋਟੇ ਮੋਟੇ ਪ੍ਰੋਗਰਾਮ ਹੁੰਦੇ ਨੇ, ਉਹਦੇ ਲਈ ਅਸੀਂ ਇੱਕ ਸਰਕਾਰੀ ਪੈਲਸ ਫੰਡ ਲਿਆ ਕੇ ਪਿੰਡ ਦੀ ਜਗ੍ਹਾ ਦੇਖ ਕੇ ਉਸ ਨੂੰ ਤਿਆਰ ਕਰਕੇ ਇਹਨਾਂ ਦੇ ਪਿੰਡ ਵਾਸੀਆਂ ਦੇ ਸਪੁਰਦ ਕੀਤਾ ਜਾਏਗਾ। ਧੰਨਵਾਦ ਮੇਰੇ ਵੋਟਰ ਸਾਹਿਬਾਨ ਦਾ ਅਤੇ ਸਮੂਹ ਨਗਰ ਪੰਚਾਇਤ ਅਲੀਪੁਰ ਦਾ।
ਨਾਮ ਹੈ?
ਮੇਰਾ ਨਾਮ ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ ਜੀ, ਅੱਜ ਜੋ ਅਮ, ਪੰਚਾਇਤ ਬਣਨ ਵਾਸਤੇ ਇਕੱਠ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪੰਚਾਇਤ ਜੀ ਜੋ ਨਵੀਆਂ ਬਣੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ, ਉਹਦੇ ਸੰਬੰਧ ਦੇ ਵਿੱਚ ਨਗਰ ਅਲੀਪੁਰ ਵੱਲੋਂ ਜੀ ਆਪਣਾ ਇਕੱਠ ਰੱਖਿਆ ਗਿਆ ਸੀਗਾ ਗੁਰੂ ਘਰ ਦੇ ਵਿੱਚ, ਜਿਸ ਦੇ ਵਿੱਚ ਸਾਡਾ ਇੱਕ ਉਮੀਦਵਾਰ ਜੀ ਸਤਿੰਦਰਪਾਲ ਸਿੰਘ, ਜੋ ਕਿ ਸਰਪੰਚ ਬਣਨ ਦਾ ਚਾਹਵਾਨ ਹੈ ਜੀ, ਉਹਨਾਂ ਵੱਲੋਂ ਜੋ ਵੀ ਆਪਣੇ ਪੱਧਰ ਤੇ ਉਹਨਾਂ ਨੇ ਪਿੰਡ ਦੇ ਜੋ ਵੀ ਕੰਮ ਉੱਠੇ ਹੋਏ ਆ ਕਰਨ ਵਾਸਤੇ ਜੀ, ਉਹਦੇ ਸੰਬੰਧ ਵਿੱਚ ਮੀਟਿੰਗ ਰੱਖੀ ਗਈ ਸੀ ਤੇ ਉਹਨਾਂ ਨੂੰ ਸੰਮਤੀ ਨਾਲ ਸਰਪੰਚ ਬਣਾਉਣ ਬਾਰੇ ਇੱਕ ਮਤਾ ਪਾਇਆ ਗਿਆ ਜੀ, ਜਿਹਦੇ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਜੀ ਆਪਣੇ ਪੱਧਰ ਤੇ ਉਹ ਇੱਕ ਵਿੱਘਾ ਜਗ੍ਹਾ ਗੁਰੂ ਘਰ ਨੂੰ ਦੇਣਗੇ ਜੀ, ਜਿਹਦੇ ਵਿੱਚੋਂ ਚਾਰ ਵਿਸਵੇ ਗ੍ਰੰਥੀ ਸਿੰਘ ਵਾਸਤੇ ਜੀ ਤੇ ਇਕੱਤੀ ਹਜ਼ਾਰ ਰੁਪਈਆ ਹਰੇਕ ਕੁੜੀ ਦੇ ਜੋ ਵਿਆਹ ਦੀ ਸ਼ਗਨ ਸਕੀਮ ਜੀ ਆਪਣੇ ਵੱਲੋਂ ਪ੍ਰਾਈਵੇਟ ਤੌਰ ਤੇ ਉਹ ਆਪਣੀ ਜੇਬ ਦੇ ਵਿੱਚੋਂ ਦੇਣਗੇ ਜੀ। ਤੇ ਬਾਕੀ ਹੋਰ ਵੀ ਜੋ ਵੀ ਨਗਰ ਦੇ ਕੰਮ ਉਹ ਆਪਣੇ ਪੱਧਰ ਤੇ ਕਰ ਸਕਦੇ ਆ ਜੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਤੇ ਉਹਦੇ ਵਾਸਤੇ ਜੀ ਉਹ ਤਿਆਰ ਬਰ ਤਿਆਰ ਨੇ ਤੇ ਆਪਣਾ ਜੋ ਨਵੀਂ ਪੰਚਾਇਤ ਬਣੂਗੀ ਉਹ ਕਰਨਗੇ ਜੀ। ਤੇ ਸਭ ਤੋਂ ਵੱਡੀ ਗੱਲ ਉਹਨਾਂ ਦੀ ਇਹ ਹੈ ਜੀ, ਉਹਨਾਂ ਦਾ ਵੀ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਜੀ ਤੇ ਉਹ ਆਪਣੇ ਪੱਧਰ ਤੇ ਹੀ ਕੰਮ ਕਰਨਗੇ ਜੋ ਵੀ ਪਿੰਡ ਦਾ ਕਰਨਗੇ ਜੀ। ਤੇ ਬਾਕੀ ਜੋ ਵੀ ਸਾਰੇ ਨਗਰ ਦਾ ਹੁਣ ਫੈਸਲਾ ਹੋਊਗਾ ਜੀ ਇਸ ਤੋਂ ਬਾਅਦ, ਤੇ ਉਸ ਤੇ ਵਿਚਾਰ ਕੀਤਾ ਜਾਊਗਾ ਜਿਵੇਂ ਨਗਰ ਸਹਿਮਤ ਹੋਊਗਾ ਜੀ ਸਾਰਾ।